ਹੋ ਗਈ ਹੈ ਸਿਆਸਤ ਸ਼ੁਰੂ ਆਪ ਆਦਮੀ ਜਿਹੜੇ ਸੁਪਰੀਮੋ ਸੀ ਉਹਨਾਂ ਦੇ ਹਾਰਨ ਨਾਲ, ਕਿਉਂਕਿ ਦੇਖੋ punjab ਦੇ ਵਿੱਚ ਤਾਂ ਫਰਕ ਪਿਆ ਹੀ ਪਿਆ ਤੇ ਹੋਰ ਜਿਹੜੀਆਂ ਸਟੇਟਾਂ ਨੇ ਜਿੱਥੇ ਕਿ ਸਰਕਾਰ ਨਹੀਂ ਬਣੀ ਜਿੱਥੇ ਇੱਥੇ ਚਾਹੁੰਦੇ ਸੀ, ਕਿਉਂਕਿ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਹਾਰਨਾ ਕੋਈ ਛੋਟੀ ਮੋਟੀ ਵੱਡੀ ਗੱਲ ਨਹੀਂ ਹੈ। ਬਹੁਤ ਦੇਰ ਬਾਅਦ ਸੱਤਾ ਉਹਨਾਂ ਤੋਂ ਖੋਈ ਗਈ ਹੈ ਇੱਕ ਤਰ੍ਹਾਂ, ਕਿਉਂਕਿ ਸਾਫ਼ ਤੌਰ ਤੇ ਖੋਈ ਹੋ ਗਈ ਹੈ। ਬੀਜੇਪੀ ਨੇ ਜਿਵੇਂ ਵੀ ਆਪਣੇ ਹੱਥਕੰਡੇ ਅਪਣਾਏ ਸਾਰਿਆਂ ਨੂੰ ਨਜ਼ਰ ਆਇਆ। ਤੇ ਮੇਨ ਗੱਲ ਹੈ ਕਿ ਮਨੀਸ਼ ਸਿਸੋਦੀਆ ਜਿਹੜੇ ਕਿ ਉਪ ਮੁੱਖ ਮੰਤਰੀ ਸੀ ਉਹ ਆ ਰਹੇ ਨੇ। ਤੇ ਅੱਜ ਜਿੱਥੇ ਇੱਕ ਅਪਡੇਟ ਚਰਨਜੀਤ ਨੂੰ ਵੀ ਦਾਂਗਾ ਤੇ ਲੋਕਾਂ ਦੀ ਵੀ ਰਾਏ ਲਾਂਗਾ। ਪਰ ਦੋਸਤੋ ਮੈਂ ਇੱਕ ਗੁਜ਼ਾਰਿਸ਼ ਕਰਦਾ ਕਿ ਜੇਕਰ ਕਿਸੇ ਨੇ ਆਪਣੇ ਸਾਡੇ ਮੁੱਦੇ ਤੇ ਗੱਲਬਾਤ ਕਰਨੀ ਹੈ ਤਾਂ ਉਹ ਜਿਹੜਾ ਨੀਚੇ ਨੰਬਰ ਤਾਰਾ ਆਫਿਸ ਸਟੂਡੀਓ ਦਾ ਉਸ ਤੇ ਗੱਲਬਾਤ ਕਰ ਸਕਦੇ ਨੇ। ਇੰਨਾ ਹੀ ਨਹੀਂ, ਜੇਕਰ ਉਹਨਾਂ ਦਾ ਕੋਈ ਆਪਣਾ ਮੁੱਦਾ ਹੈ ਉਹ ਵੀ ਆਪਣਾ ਮੁੱਦਾ ਸਾਡੇ ਨਾਲ ਸਾਂਝਾ ਕਰ ਸਕਦੇ ਨੇ। ਜਿਹੜੇ ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਜੁੜਦੇ ਆ ਉਹ ਵੀ ਆਪਣਾ ਤਰਕ ਰੱਖਣਗੇ ਤੁਹਾਡੇ ਮੁੱਦਿਆਂ ਤੇ, ਉਹ ਦੇਣਗੇ ਤੁਹਾਨੂੰ ਸਹੀ ਸਲਾਹ। ਤਾਂ ਦੋਸਤੋ ਸਾਡੇ ਨਾਲ ਜੁੜੇ ਨੇ ਦਿੱਲੀ ਤੋਂ ਸਾਡੇ ਸੀਨੀਅਰ ਜਿਹੜੇ ਚੈਨਲ ਦੇ ਪੱਤਰਕਾਰ ਨੇ ਚਰਨਜੀਤ ਜੀ, ਉਹ ਪੂਰਾ ਯਾਨੀ ਕਿ ਰਾਜਨੀਤਿਕ ਵਿੱਚ ਇੰਟਰਸਟਡ ਨੇ, ਉਹਨਾਂ ਬੜੇ ਮਾਹਰ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤਾਂ ਚਰਨਜੀਤ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸ਼ਾਮ ਦੇ ਲਾਈਵ ਪ੍ਰੋਗਰਾਮ ਜੀ।
ਹਾਂਜੀ ਹਾਂਜੀ ਸੋਢੀ ਜੀ, ਬੋਲੋ ਜੀ।
ਚਰਨਜੀਤ ਜੀ ਦੇਖੋ ਅੱਜ ਬੜਾ ਵੱਡਾ ਉਥਲ ਪੁਥਲ ਹੋਇਆ, ਤੁਹਾਡੇ ਨਾਲ ਮੈਂ ਸਵੇਰੇ ਵੀ ਗੱਲਬਾਤ ਕਰ ਰਿਹਾ ਸੀ ਕਿ ਇੱਕ ਤਾਂ ਗੱਲਬਾਤ ਦੇਖੋ ਇਹ ਸਾਹਮਣੇ ਆਈ ਕਿ ਕੱਲ ਪਰਸੋਂ ਗੱਲਾਂ ਹੋ ਰਹੀਆਂ ਸੀ ਕਿ ਜਿਹੜੇ ਆਪਣੇ ਹੁੰਦੇ ਨੇ ਐਗਜ਼ਿਟ ਪੋਲ, ਉਹਨਾਂ ਦੇ ਉੱਪਰ ਸਵਾਲ ਉਠਾਏ ਗਏ ਆਪ ਪਾਰਟੀ ਵੱਲੋਂ ਤੇ ਕਾਂਗਰਸ ਵੱਲੋਂ ਵੀ ਅਸੀਂ ਇਹਨਾਂ ਨੂੰ ਮੰਨਦੇ ਨਹੀਂ, ਅਸੀਂ ਨਕਾਰਦੇ ਹਾਂ। ਪਰ ਐਗਜ਼ਿਟ ਪੋਲ ਜਿਵੇਂ ਸੀਗੇ ਉਵੇਂ ਹੀ ਅੱਜ ਨਤੀਜੇ ਵੀ ਤੁਹਾਡੇ ਸਾਹਮਣੇ ਆਏ। ਹਾਂ, ਐਗਜ਼ਿਟ ਪੋਲ ਦੇ ਵਿੱਚ ਇਹ ਨਹੀਂ ਸੀ ਕਿ ਕੇਜਰੀਵਾਲ ਹਾਰ ਜਾਣਗੇ ਜਾਂ ਮਨੀਸ਼ ਸਿਸੋਦੀਆ ਹਾਰ ਜਾਣਗੇ, ਇਹ ਨਹੀਂ ਸੀ, ਪਰ ਅੱਜ ਉਹ ਵੀ ਹੋਇਆ। ਉਹ ਕਿਉਂ ਹੋਇਆ ਇਹ ਸਾਰਾ ਕੁਝ ਸਾਡੇ ਦਰਸ਼ਕਾਂ ਨੂੰ ਦੱਸੋ, ਕਿਉਂਕਿ ਤੁਸੀਂ ਜ਼ਿਆਦਾ ਨੇੜੇ ਹੋ ਸਿਆਸਤ ਉੱਥੋਂ ਦਿੱਲੀ ਦੇ।
ਦੇਖੋ ਜੀ, ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਪਿਛਲੇ ਕਰੀਬ 3 ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਦਾ ਲਗਾਤਾਰ ਜਿਹੜੀਆਂ ਪ੍ਰੈਸ ਕਾਨਫਰੰਸ ਹੁੰਦੀ ਸੀ ਨਾ, ਉਹਦੇ 'ਚ 5-6 ਗੱਲਾਂ ਦੇ ਉੱਤੇ ਖਾਸ ਗੱਲ ਕੀਤੀ ਜਾਂਦੀ ਸੀ।
ਜੀ, ਜੀ।
ਇਹ ਆਪ ਦਾ ਵਰਡ ਤੇ ਹੁਣੇ ਆਇਆ ਹੈ ਬਟੇਂਗੇ ਕਟੇਂਗੇ ਇਹ ਵੀ ਹੁਣੇ ਆਇਆ ਹੈ ਏਕ ਹੈ ਤਾਂ ਸੇਫ ਹੈ ਇਹ ਵੀ ਹੁਣੇ ਆਇਆ ਹੈ।
ਜੀ ਜੀ। ਜੀ। ਓਕੇ।
ਮੁੱਖ ਰੂਪ ਦੇ ਵਿੱਚ ਤਿੰਨ ਗੱਲਾਂ ਦੇ ਉੱਤੇ ਕੇਜਰੀਵਾਲ ਨੂੰ ਘੇਰਿਆ ਜਾਂਦਾ ਸੀ।
ਜੀ।
ਇੱਕ ਸੀ ਸ਼ੀਸ਼ ਮਹਿਲ
ਜੀ।
ਦੂਸਰਾ ਸੀ कि ये केजरीवाल बोलते थे कि मैं शरीफ हूँ, कट्टर ईमानदार हूँ, गाड़ी नहीं लूंगा, बंगला नहीं लूंगा।
ਸਹੀ ਗੱਲ ਹੈ।
ਤੀਸਰੀ ਗੱਲ ਪਾਣੀ ਦੇ ਉੱਤੇ ਘੇਰਿਆ ਜਾਂਦਾ ਸੀ ਕਿ ਆਪ ਪਾਣੀ ਅਭੀ ਤੱਕ ਨਹੀਂ ਦੇ ਪਾਏ
ਜੀ।
ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹਾਂਗਾ, ਭਾਰਤੀ ਜਨਤਾ ਪਾਰਟੀ ਨੇ ਆਪਣਾ ਜਿਹੜਾ ਸਨੀਪਰ ਸੈੱਲ ਹੈ ਉਹ ਸਾਰੀ ਪਾਰਟੀਆਂ ਵਿੱਚ ਰੱਖਿਆ ਹੋਇਆ ਹੈ।
ਓਕੇ।
ਸਨੀਪਰ ਸੈੱਲ ਕਾਂਗਰਸ ਦੇ ਵਿੱਚ ਵੀ ਹੈ। ਤੁਸੀਂ ਸੁਣਿਆ ਹੋਵੇਗਾ ਪਿੱਛੇ ਰਾਹੁਲ ਗਾਂਧੀ ਨੇ ਬਕਾਇਦਾ ਆਰਐਸਐਸ ਦੇ ਸਨੀਪਰ ਸੈੱਲ ਨੂੰ ਬੀਜੇਪੀ ਤੋਂ ਕੱਢਣ ਦਾ ਮਨ ਬਣਾਇਆ ਸੀ, ਕਾਂਗਰਸ ਤੋਂ ਕੱਢਣ ਦਾ ਮਨ ਬਣਾਇਆ ਸੀ ਰਾਹੁਲ ਗਾਂਧੀ ਨੇ।
ਜੀ।
ਲੇਕਿਨ ਉਹ ਇੰਨਾ ਤਗੜਾ ਹੈ ਸਨੀਪਰ ਸੈੱਲ ਕਿ ਰਾਹੁਲ ਗਾਂਧੀ ਵੀ ਉਹਨੂੰ ਨਹੀਂ ਕੱਢ ਸਕਿਆ।
ਜੀ।
ਹੁਣ ਇਹੀ ਹਾਲ ਆਮ ਆਦਮੀ ਪਾਰਟੀ ਦੇ ਵਿੱਚ ਹੈ। ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਮੀਡੀਆ ਸੈੱਲ ਹੈ, ਉਹ ਵਿਕਾਸ ਯੋਗੀ ਦੇਖਦਾ, ਵਿਕਾਸ ਯੋਗੀ। ਦੂਸਰਾ ਲਲਿਤ ਹੈਗਾ, ਉਹ ਦੇਖਦਾ ਹੈ। ਤੀਸਰਾ ਵੈਭਵ ਹੈਗਾ, ਵੈਭਵ ਉਹ ਦੇਖਦਾ ਹੈ। ਇਹ ਸਾਰੇ ਦੇ ਸਾਰੇ ਜਿਹੜੇ ਮੀਡੀਆ ਸੈੱਲ ਦੇ ਮੁਖੀ ਨੇ, ਅਸਲ ਵਿੱਚ ਜਿਸ ਤਰ੍ਹਾਂ ਕਹਿੰਦੇ ਨਾ, ਅੰਦਰ ਦੀ ਗੱਲ ਜਾਂ ਬਾਹਰ ਦੀ ਗੱਲ ਨੇਤਾ ਤੱਕ ਪਹੁੰਚਣ ਹੀ ਨਹੀਂ ਦਿੰਦੇ। ਹੁਣ ਦਿੱਲੀ ਦੇ ਵਿੱਚ ਕੀ ਚੱਲ ਰਿਹਾ? ਅਰਵਿੰਦ ਕੇਜਰੀਵਾਲ ਦੀ ਸਭ ਤੋਂ ਵੱਡੀ ਗਲਤੀ ਮੈਂ ਤੁਹਾਨੂੰ ਦੱਸਣ ਲੱਗਾ, ਜਿਹੜੀ ਅਰਵਿੰਦ ਕੇਜਰੀਵਾਲ ਦੀ ਸਭ ਤੋਂ ਵੱਡੀ ਗਲਤੀ ਹੈ, ਉਹ ਮੈਂ ਤੁਹਾਨੂੰ ਦੱਸਣ ਲੱਗਾ।
ਜ਼ਰੂਰ।
ਅਰਵਿੰਦ ਕੇਜਰੀਵਾਲ ਨੇ ਜਿਸ ਤਰ੍ਹਾਂ ਹੀ ਲੋਕਾਂ ਤੋਂ ਮਿਲਣਾ ਬੰਦ ਕੀਤਾ, ਉਸ ਤਰ੍ਹਾਂ ਹੀ ਲੋਕਾਂ ਦੇ ਵਿੱਚ ਇਹ ਮੈਸੇਜ ਚਲਾ ਗਿਆ ਕਿ ਬਈ ਅਰਵਿੰਦ ਕੇਜਰੀਵਾਲ ਘਮੰਡੀ ਹੋ ਗਿਆ ਹੈ, ਹੰਕਾਰੀ ਹੋ ਗਿਆ ਹੈ, ਲੋਕਾਂ ਨੂੰ ਮਿਲਦਾ ਨਹੀਂ। ਉਹੀ ਹਾਲ ਮਨੀਸ਼ ਸਿਸੋਦੀਆ ਦਾ ਹੋ ਗਿਆ ਸੀ ਜੇਲ੍ਹ ਜਾਣ ਤੋਂ ਪਹਿਲਾਂ।
ਜੀ ਜੀ ਜੀ
ਉਹੀ ਹਾਲ ਸੰਜੇ ਸਿੰਘ ਦਾ। ਉਹੀ ਹਾਲ ਦੁਰਗੇਸ਼ ਪਾਠਕ ਦਾ। ਉਹੀ ਹਾਲ ਆਤਿਸ਼ੀ ਦਾ। ਉਹੀ ਹਾਲ ਤੁਹਾਡਾ ਸੁਰੇਸ਼ ਇਹਦਾ ਭਾਰਦਵਾਜ ਦਾ, ਸੌਰਵ ਭਾਰਦਵਾਜ ਦਾ।
ਜੀ ਜੀ ਜੀ
ਇਹ ਲੋਕ ਸਾਰੇ ਇਹ ਸਮਝਣ ਲੱਗ ਗਏ ਕਿ ਬਈ ਅਸੀਂ ਤੇ ਅਭਿਜੀਤ ਹੋ ਗਏ ਆ, ਸਾਨੂੰ ਕੋਈ ਨਹੀਂ ਹਰਾ ਸਕਦਾ।
ਜੀ, ਸਹੀ ਹੈ।
ਇਹ ਜਿਹੜੀਆਂ ਚੀਜ਼ਾਂ ਸੀ, ਇਹ ਚੀਜ਼ਾਂ ਨੇ ਇਹਨਾਂ ਨੂੰ ਨੁਕਸਾਨ ਪਹੁੰਚਾਇਆ। ਔਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕਾਰਜ ਪ੍ਰਣਾਲੀ ਸੀ, ਜਿਸ ਤਰੀਕੇ ਨਾਲ ਉਹ ਕੰਮ ਕਰ ਰਹੇ ਸੀ, ਉਹ ਪਿਛਲੇ 3 ਸਾਲਾਂ ਦੇ ਲਗਾਤਾਰ ਉਹਨਾਂ ਦਾ ਕਾਰਜਕਰਤਾ, ਵਿਸ਼ਵ ਹਿੰਦੂ ਪਰਿਸ਼ਦ, RSS, ਉਹਨਾਂ ਦੇ ਸਾਰੇ ਲੋਕ ਕੰਮ ਤੇ ਲੱਗੇ ਹੋਏ ਸੀ।
ਜੀ ਜੀ
ਉਹ ਇਲਜ਼ਾਮ ਲਗਾਉਂਦੇ ਸੀ, ਚਾਹੇ ਉਹ ਝੂਠ ਸੀ ਚਾਹੇ ਸੱਚ ਸੀ, ਪਰ ਉਹ ਇਲਜ਼ਾਮ ਲਗਾ ਕੇ ਲਗਾਤਾਰ ਇਲਜ਼ਾਮ ਤੇ ਖੜੇ ਰਹਿੰਦੇ ਸੀ। ਇਹ ਲੋਕ ਚੁੱਪ ਰਹਿੰਦੇ ਸੀ, ਆਮ ਆਦਮੀ ਪਾਰਟੀ ਦੇ ਲੋਕ ਚੁੱਪ ਰਹਿੰਦੇ ਸੀ। ਆਮ ਆਦਮੀ ਪਾਰਟੀ ਦੇ ਕਾਰਜਕਰਤਾ ਜਾਂ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਸਪਸ਼ਟੀਕਰਨ ਦੇਣ ਦੇ ਵਿੱਚ ਬਿਲਕੁਲ ਨਾਕਾਮਯਾਬ ਰਹਿੰਦੇ ਸੀ। ਇਹ ਕੁਝ ਸਮੇਂ ਤੋਂ, ਕੇਵਲ 2 ਮਹੀਨੇ ਤੋਂ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਜਿਹੜੇ ਨੇ ਉਹ ਜਵਾਬ ਦੇ ਰਹੇ ਸੀ।
ਜੀ ਜੀ
ਮੈਂ ਇਹ ਕਹਿਣਾ ਚਾਹਾਂਗਾ, ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਆਪਣੀ ਪੂਰੀ ਰੂਪਰੇਖਾ ਬਣਾਈ ਸੀ, ਕਾਰਜ ਪ੍ਰਣਾਲੀ ਬਣਾਈ ਸੀ, ਪਲਾਨ ਬਣਾਇਆ ਸੀ, ਉਸ ਪਲਾਨ ਨੂੰ ਸਮਝਣ ਦੇ ਵਿੱਚ ਆਮ ਆਦਮੀ ਪਾਰਟੀ ਬਿਲਕੁਲ ਨਾਕਾਮਯਾਬ ਰਹੀ, ਨੰਬਰ 1। ਨੰਬਰ 2, ਜਿਸ ਤਰ੍ਹਾਂ ਹੀ ਦੂਸਰਾ ਕਾਰਜਕਾਲ ਸ਼ੁਰੂ ਹੋਇਆ, ਜਦੋਂ ਦੂਸਰੇ ਕਾਰਜਕਾਲ 'ਚ ਜਿੱਤ ਕੇ ਆਇਆ ਅਰਵਿੰਦ ਕੇਜਰੀਵਾਲ, ਤੇ ਭਾਰਤੀ ਜਨਤਾ ਪਾਰਟੀ ਨੇ ਇਹ ਤੈਅ ਕਰ ਲਿਆ ਸੀ ਕਿ ਅਸੀਂ ਇਹਨੂੰ ਕੰਮ ਨਹੀਂ ਕਰਨ ਦੇਣਾ ਕਿਸੇ ਵੀ ਕੀਮਤ ਤੇ।
ਜੀ ਜੀ
ਉਹਨਾਂ ਨੇ ਅਰਵਿੰਦ ਕੇਜਰੀਵਾਲ ਨੂੰ ਕੰਮ ਕਰਨ ਹੀ ਨਹੀਂ ਦਿੱਤਾ। ਤੁਸੀਂ ਦੇਖੋ, ਜਿਸ ਦਿਨ ਸੁਪਰੀਮ ਕੋਰਟ ਤੋਂ ਜਿੱਤ ਕੇ ਆਈ ਆਮ ਆਦਮੀ ਪਾਰਟੀ ਕਿ ਵੀ ਤੁਸੀਂ ਆਪਣਾ ਕੰਮ ਖੁਦ ਕਰ ਸਕਦੇ ਹੋ, ਉਸੇ ਦਿਨ ਰਾਤ ਨੂੰ ਪਾਰਲੀਮੈਂਟ ਦੇ ਵਿੱਚ ਕਾਨੂੰਨ ਬਣਾ ਕੇ ਦਿੱਲੀ ਦੇ ਸਾਰੇ ਅਧਿਕਾਰ ਐਲਜੀ ਨੂੰ ਦੇ ਦਿੱਤੇ ਗਏ ਸੀ।
ਇਹਦਾ ਮਤਲਬ ਭਾਰਤੀ ਜਨਤਾ ਪਾਰਟੀ ਆਪਣਾ ਕੰਮ ਕਰਦੀ ਰਹੀ ਲਗਾਤਾਰ। ਉਹਦੀ ਇਹ ਸੀ ਮਨਸ਼ਾ, ਕਿਸੇ ਵੀ ਤਰੀਕੇ ਅਸੀਂ ਆਮ ਆਦਮੀ ਪਾਰਟੀ ਨੂੰ ਸੱਤਾ 'ਚ ਨਹੀਂ ਆਉਣ ਦੇਣਾ।
ਇਹ ਚਰਨਜੀਤ ਜੀ, ਇੱਕ ਮਿੰਟ ਤੁਹਾਨੂੰ ਰੋਕਣਾ ਚਾਹਾਂਗਾ। ਤੁਸੀਂ ਇੱਕ ਬੜੇ ਹੀ ਵਧੀਆ ਸ਼ੁਰੂਆਤ 'ਚ ਗੱਲ ਕੀਤੀ, ਤੁਸੀਂ ਡੀਪਲੀ ਚਾਨਣਾ ਪਾਓ ਦਰਸ਼ਕਾਂ ਨੂੰ। ਚਲੋ ਮੰਨਦੇ ਹਾਂ ਬੀਜੇਪੀ ਨੇ ਆਪਣਾ ਜੋ ਕਰਨਾ ਸੀ ਕੀਤਾ, ਹਥਕੰਡੇ ਅਪਣਾਏ, ਪਰ ਜਿਵੇਂ ਤੁਸੀਂ ਦੱਸਿਆ ਕਿ ਜਿਹੜੇ ਉਹਨਾਂ ਦੇ ਮੀਡੀਆ ਸਲਾਹਕਾਰ ਨੇ ਅਰਵਿੰਦ ਕੇਜਰੀਵਾਲ ਦੇ, ਤੁਸੀਂ ਕਿਹਾ ਗੱਲਾਂ ਨਹੀਂ ਪਹੁੰਚੀਆਂ, ਕੀ ਹਾਰ ਦਾ ਮੁੱਖ ਕਾਰਨ ਇਹ ਵੀ ਹੋ ਸਕਦਾ ਹੈ ਵੀ ਜਿਹੜੇ ਮੀਡੀਆ ਸਲਾਹਕਾਰ ਸੀ ਉਹਨਾਂ ਵੱਲੋਂ ਸਹੀ ਗਾਈਡ ਨਹੀਂ ਕੀਤਾ ਗਿਆ ਪਾਰਟੀ ਲੀਡਰਾਂ ਨੂੰ ਜਾਂ ਖੁਦ ਸੁਪਰੀਮੋ ਨੂੰ ਨਹੀਂ ਕੀਤਾ ਗਾਈਡ?
ਇੱਕ ਤੇ ਗਾਈਡ ਨਹੀਂ ਕੀਤਾ ਗਿਆ ਜਾਂ ਗਾਈਡ, ਮੈਂ ਤੇ ਕਹਿੰਦਾ ਗਾਈਡ ਕੀਤਾ ਤੇ ਛੋੜੋ, ਗਾਈਡ ਕਰਨ ਦੀ ਕੋਸ਼ਿਸ਼ ਤੱਕ ਨਹੀਂ ਕੀਤੀ ਗਈ।
ਜੀ, ਯਾਨੀ ਕਿ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਸੀ ਉਹ ਪਹੁੰਚੀਆਂ ਨਹੀਂ ਕੇਜਰੀਵਾਲ ਜੀ ਤੱਕ।
ਗਾਈਡ ਕਰਨ ਦੀ ਕੋਸ਼ਿਸ਼ ਉਹ ਕੇਜਰੀਵਾਲ ਤੱਕ ਪਹੁੰਚਣ ਹੀ ਨਹੀਂ ਦਿੱਤੀਆਂ ਗਈਆਂ।
ਜੀ।
ਔਰ ਜੋ ਪਲਾਨਿੰਗ ਬੀਜੇਪੀ ਬਣਾਉਂਦੀ ਰਹੀ, ਉਸ ਪਲਾਨਿੰਗ ਨੂੰ ਹੋਣ ਦਿੱਤਾ ਗਿਆ। ਸਭ ਤੋਂ ਵੱਡੀ ਗੱਲ,
ਜੀ।
ਜੋ ਪਲਾਨਿੰਗ ਬੀਜੇਪੀ ਕਰ ਰਹੀ ਸੀ, ਉਸ ਪਲਾਨਿੰਗ ਦੇ ਵਿੱਚ ਸਪੋਰਟ ਕੀਤਾ ਗਿਆ।
ਜੀ।
ਉਸ ਪਲਾਨਿੰਗ ਨੂੰ ਕੱਟਣ ਦੀ ਕੋਸ਼ਿਸ਼ ਨਹੀਂ ਕੀਤੀ ਗਈ।
ਜੀ ਜੀ ਜੀ।
ਐਂਡ ਟਾਈਮ ਤੇ ਤੁਸੀਂ ਦੇਖੋ, 3 ਮਹੀਨੇ ਪਹਿਲੇ ਤੋਂ ਅਰਵਿੰਦ ਕੇਜਰੀਵਾਲ ਨੇ लगातार कभी सिखों के ग्रंथियों को भी हम पैसे देंगे, मंदिर के पुजारियों को भी देंगे, देखो ये भी लेके आए, ठीक है।
ਜੀ ਹਾਂਜੀ ਹਾਂਜੀ।
फिर ये लेके आए, ठीक है, महिलाओं को 2100 रुपए भी देंगे।
ਜੀ, ਸਹੀ ਗੱਲ ਹੈ।
फिर ये लेके आए लास्ट, बिल्कुल लास्ट में हम जो यूथ है, यूथ को भी बस में फ्री यात्रा देंगे।
ਜੀ ਹਾਂਜੀ।
ਤੁਸੀਂ ਸੋਚੋ, ਅੰਦਰੂਨੀ ਤੌਰ ਤੇ ਅਰਵਿੰਦ ਕੇਜਰੀਵਾਲ ਇਹ ਜਾਣ ਚੁੱਕਿਆ ਸੀ ਕਿ ਮੇਰੀ ਹਾਲਾਤ ਪਤਲੀ ਹੈ, ਕਿਉਂਕਿ ਜੇਲ੍ਹ ਤੋਂ ਤੇ ਹੁਣੇ ਹੁਣੇ ਆਇਆ ਸੀ ਉਹ।
ਹਾਂਜੀ ਹਾਂਜੀ।
ਜੇਲ੍ਹ 'ਚ ਦੇਖੋ ਸਾਰਾ ਟਾਈਮ ਤੇ ਪਹਿਲੇ ਸਭ ਤੋਂ ਪਹਿਲੇ ਸਤਿੰਦਰ ਜੈਨ ਨੂੰ ਜੇਲ੍ਹ 'ਚ ਪਾਇਆ ਗਿਆ, 2.5 ਸਾਲ ਦਾ, 3 ਸਾਲ ਦਾ ਮੰਨ ਲਓ ਤੁਸੀਂ।
ਹਾਂਜੀ।
ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਨੂੰ ਜੇਲ੍ਹ 'ਚ ਪਾਇਆ ਗਿਆ।
ਹਾਂ।
ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਸਭ ਤੋਂ ਜ਼ਿਆਦਾ ਅੱਛਾ ਬੋਲਣ ਵਾਲਾ ਆਦਮੀ ਸੰਜੇ ਸਿੰਘ, ਉਹਨੂੰ ਜੇਲ੍ਹ 'ਚ ਪਾਇਆ ਗਿਆ।
ਜੀ ਜੀ।
ਫਿਰ ਉਸ ਤੋਂ ਬਾਅਦ ਖੁਦ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਪਾ ਦਿੱਤਾ ਗਿਆ। ਇਹਦਾ ਮਤਲਬ ਤੁਸੀਂ ਸਮਝੋ ਕਿ ਕਿਸ ਤਰ੍ਹਾਂ ਪੂਰੀ ਦੀ ਪੂਰੇ ਇਲੈਕਸ਼ਨ ਨੂੰ ਭਾਰਤੀ ਜਨਤਾ ਪਾਰਟੀ ਨੇ ਆਪਣੀ ਮਰਜ਼ੀ ਨਾਲ ਚਲਾਇਆ।
ਜੀ।
ਜਿੱਦਾਂ ਇਹ ਨਹੀਂ ਕਹਿੰਦੇ ਕਿ ਬਈ ਇੱਕ ਬੱਚੇ ਨੂੰ ਆਪਾਂ ਖਿਡਾਈ ਦਾ, ਗੇਂਦ ਇੱਧਰ ਪਾ ਦਿਓ, ਉੱਧਰ ਪਾ ਦਿਓ, ਇੱਧਰ ਪਾ ਦਿਓ, ਉੱਧਰ ਪਾ ਦਿਓ ਤੇ ਬੱਚਾ ਖੇਡਦਾ ਰਹਿੰਦਾ।
ਹਾਂਜੀ।
ਇੱਥੇ ਭਾਰਤੀ ਜਨਤਾ ਪਾਰਟੀ ਖੇਡ ਕਰ ਰਹੀ ਸੀ ਆਮ ਆਦਮੀ ਪਾਰਟੀ ਦੇ ਨਾਲ, ਔਰ ਉਸ ਖੇਲ ਨੂੰ ਆਮ ਆਦਮੀ ਪਾਰਟੀ ਬਿਲਕੁਲ ਵੀ ਸਮਝ ਨਹੀਂ ਸਕੀ।
ਜੀ।
ਮੈਂ ਸਾਫ਼ ਤੌਰ ਤੇ ਕਹਿਣਾ ਚਾਹਾਂਗਾ ਕਿ ਅਰਵਿੰਦ ਕੇਜਰੀਵਾਲ ਜਿੰਨਾ ਮਰਜ਼ੀ ਦਿਮਾਗਦਾਰ ਹੋਵੇ, ਉਹ ਭਾਰਤੀ ਜਨਤਾ ਪਾਰਟੀ ਦੀ ਰਣਨੀਤੀ ਦਾ ਮੁਕਾਬਲਾ ਨਹੀਂ ਕਰ ਸਕਿਆ ਔਰ ਇਹਦੇ ਬੰਦੇ ਵੀ ਨਹੀਂ ਕਰ ਸਕੇ।
ਜੀ। ਜੀ।
ਮੈਂ ਤੁਹਾਨੂੰ ਦੱਸਾਂਗਾ, ਮੈਂ ਹਾਸਾ ਆ ਰਿਹਾ ਮੈਨੂੰ ਇਹ ਗੱਲ ਕਹਿੰਦੇ ਹੋਏ।
ਨਹੀਂ ਨਹੀਂ, ਕੋਈ ਨਹੀਂ, ਜ਼ਰੂਰ ਜ਼ਰੂਰ, ਸਾਡੇ ਦਰਸ਼ਕ ਤੁਹਾਨੂੰ ਸੁਣਨਾ ਚਾਹੁੰਦੇ ਨੇ। ਸਵੇਰੇ ਵੀ ਤੁਸੀਂ ਇਹ ਲਾਈਵ ਕੀਤਾ ਹੈ, ਉਹਦੇ ਵਿੱਚ ਬੜੇ ਵਧੀਆ ਕਮੈਂਟ ਆਏ ਨੇ ਦਰਸ਼ਕਾਂ ਨੇ।
ਜੀ।
ਮੇਰੇ ਨਾਲ ਗੱਲ ਵੀ ਹੋਈ ਹੈ ਕਈਆਂ ਨਾਲ, ਮੈਂ ਕਿਹਾ ਜੀ ਉਹ ਸਿਆਸਤ ਯਾਨੀ ਪੋਲਿਟਿਕਸ ਦੇ ਬਹੁਤ ਵਧੀਆ ਮਾਹਿਰ ਨੇ ਤੇ ਵਧੀਆ ਗੱਲ ਹੈ, ਹੱਸਣ ਵਾਲੀ ਕੋਈ ਗੱਲ ਨਹੀਂ। ਜੋ ਸੱਚ ਹੁੰਦਾ, ਦੇਖੋ ਸਾਡਾ ਪੱਤਰਕਾਰ ਦਾ ਫਰਜ਼ ਬਣਦਾ ਵੀ ਅਸੀਂ ਸੱਚ ਦਿਖਾਈਏ ਲੋਕਾਂ ਨੂੰ, ਮੰਨਦੇ ਹਾਂ
ਦੇਖੋ, ਅੰਦਰ ਦੀ ਗੱਲ ਹੈਗੀ ਹੈ, ਸ਼ਾਇਦ ਕੋਈ ਮੇਰੇ ਤੇ ਕੇਸ ਵੀ ਕਰ ਸਕਦਾ ਹੈ।
ਜੀ। ਨਹੀਂ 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 ਜੀ
ਮੈਂ ਦੱਸਣਾ ਚਾਹਾਂਗਾ, ਕਿਉਂਕਿ ਮੈਨੂੰ ਧਮਕੀਆਂ ਵੀ ਆਉਂਦੀਆਂ ਰਹਿੰਦੀਆਂ ਨੇ ਬਹੁਤ ਜ਼ਿਆਦਾ, ਕਿਉਂਕਿ ਮੈਂ ਬਹੁਤ ਸੱਚ ਬੋਲਦਾ ਔਰ ਜ਼ਿਆਦਾਤਰ ਚੈਨਲ ਜਿਹੜੇ ਨੇ ਉਹ ਮੇਰੇ ਕੋਲੋਂ ਇਸ ਗੱਲ ਤੋਂ ਡਰਦੇ ਨੇ ਕਿ ਬਈ ਇਹਨਾਂ ਨੂੰ ਅਸੀਂ ਚੈਨਲ ਤੇ ਬਿਠਾਈਏ ਹੀ ਨਾ, ਕਿਉਂਕਿ ਇਹ ਬਿਲਕੁਲ ਸੱਚ ਬੋਲਦੇ ਨੇ।
ਜੀ। ਨਹੀਂ ਨਹੀਂ, Aone Punjabi TV ਤੁਹਾਡਾ ਨਿਡਰ ਨਿਰਪੱਖ ਖੜਾ ਹੈ ਜੀ, Aone Punjabi TV ਤੁਹਾਡਾ ਖੜੇਗਾ।
ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਬਕਾਇਦਾ ਭਾਰਤੀ ਜਨਤਾ ਪਾਰਟੀ ਨੇ ਕਾਂਗਰਸ ਨੂੰ, ਪਹਿਲੇ ਕੀ ਹੁੰਦਾ ਸੀ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹਾਂਗਾ, ਜਦੋਂ ਸ਼ੀਲਾ ਦੀਕਸ਼ਿਤ ਜੀ ਦੀ ਸਰਕਾਰ ਹੁੰਦੀ ਸੀ, ਜਦੋਂ ਵੀ ਸਰਕਾਰ ਚੁਣ ਕੇ ਆਉਂਦੀ ਸੀ ਤੇ ਸ਼ੀਲਾ ਦੀਕਸ਼ਿਤ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੂੰ ਤਰ੍ਹਾਂ ਤਰ੍ਹਾਂ ਦੇ ਠੇਕੇ ਦਿੰਦੀ ਸੀ ਕਮਾਈ ਕਰਨ ਲਈ, ਔਰ ਜਦੋਂ ਬੀਜੇਪੀ ਦੀ ਸਰਕਾਰ ਆਉਂਦੀ ਸੀ ਉਹ ਕਾਂਗਰਸੀ ਲੋਕਾਂ ਨੂੰ ਠੇਕੇ ਦਿੰਦੇ ਸੀ,
ਹਾਂਜੀ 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 ਜੀ। ਯਾਨੀ ਮਿਲੀ ਭੁਗਤ ਚੱਲਦੀ ਸੀ
ਯਾਨੀ ਕਿ ਇਹਨਾਂ ਦੀ ਮਿਲੀ ਭਗਤ ਚੱਲਦੀ ਸੀ। ਜਦੋਂ ਆਮ ਆਦਮੀ ਪਾਰਟੀ ਆਈ, ਇਹਨੇ ਕਿਹਾ ਨਹੀਂ, ਮੈਂ ਹੁਣ ਤੁਹਾਨੂੰ ਦੋਨਾਂ ਨੂੰ ਹੀ ਠੇਕੇ ਨਹੀਂ ਦਿਆਂਗਾ, ਮੈਂ ਉਹਨੂੰ ਠੇਕੇ ਦਿਆਂਗਾ ਜੋ ਮੈਨੂੰ ਪਸੰਦ ਹੋਏਗਾ।
ਜੀ ਜੀ
ਤੇ ਅਸਲ ਲੜਾਈ ਸੀ ਪੈਸੇ ਦੀ, ਧਨ ਦੀ, ਧੰਦੇ ਦੀ।
ਜੀ ਜੀ,
ਜਦੋਂ ਅਰਵਿੰਦ ਕੇਜਰੀਵਾਲ ਨੇ ਅਗਲਿਆਂ ਦਾ ਧੰਦਾ ਖਰਾਬ ਕਰ ਦਿੱਤਾ ਤੇ ਅਗਲਿਆਂ ਨੇ ਕਿਹਾ ਤੂੰ ਸਾਡਾ ਧੰਦਾ ਖਰਾਬ ਕੀਤਾ, ਅਸੀਂ ਤੇਰਾ ਧੰਦਾ ਰਹਿਣ ਹੀ ਨਹੀਂ ਦੇਣਾ।
ਸਹੀ ਗੱਲ
ਅਸਲ ਗੱਲ ਧੰਦੇ ਦੀ ਹੈ, ਮੈਨੂੰ ਮਾਫ ਕਰਨਾ।
ਜੀ। ਨਹੀਂ ਨਹੀਂ, ਠੀਕ ਹੈ, ਸੱਚ ਹੈ ਜੀ
200 ਕਰੋੜ ਰੁਪਇਆ ਸੁਣਿਆ ਜਾ ਰਿਹਾ, ਵਿਸ਼ਵਾਸ ਸੂਤਰਾਂ ਨੇ ਕਿਹਾ 200 ਕਰੋੜ ਰੁਪਇਆ ਭਾਰਤੀ ਜਨਤਾ ਪਾਰਟੀ ਨੇ ਕਾਂਗਰਸ ਪਾਰਟੀ ਨੂੰ ਦਿੱਤਾ ਤਾਂ ਕਿ ਤੁਸੀਂ ਤਰੀਕੇ ਨਾਲ ਦਿੱਲੀ ਦਾ ਇਲੈਕਸ਼ਨ ਲੜੋ ਔਰ ਜਿਹਦਾ ਮੈਨੂੰ ਫਾਇਦਾ ਮਿਲੇ। ਔਰ ਹੋਇਆ ਵੀ ਉਹੀ ਹੈ, ਤੁਸੀਂ ਦੇਖ ਲਓ ਪੂਰੇ ਦਿੱਲੀ ਦੇ ਵਿੱਚ ਜਿੱਥੇ ਜਿੱਥੇ ਵੀ ਆਮ ਆਦਮੀ ਪਾਰਟੀ ਹਾਰੀ ਹੈ ਉੱਥੇ ਕਾਂਗਰਸ ਨੂੰ ਵੋਟ ਮਿਲਿਆ। ਅਗਰ ਇਹ ਕਾਂਗਰਸ ਨੂੰ ਵੋਟ ਨਾ ਮਿਲਦਾ ਤੇ ਆਮ ਆਦਮੀ ਪਾਰਟੀ ਨੇ ਨਹੀਂ ਹਾਰਨਾ ਸੀ। ਇਹ ਪੂਰੀ ਸੋਚੀ ਸਮਝੀ ਇੱਕ ਖੇਡ ਸੀ, ਇੱਕ ਚਾਲ ਸੀ, ਜਿਸ ਚਾਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਾਮਯਾਬ ਹੋਈ ਹੈ। ਔਰ ਉਸ ਚਾਲ ਨੂੰ ਸਮਝਣ ਦੇ ਵਿੱਚ ਜਦ ਕਿ ਮੈਂ ਮਾਫੀ ਕਹਿ ਦੱਸਣਾ ਚਾਹਾਂਗਾ ਤੁਹਾਨੂੰ, ਇਹ ਗੱਲ ਮੈਂ ਆਲਰੇਡੀ ਦੱਸ ਚੁੱਕਿਆ ਸੀ ਆਮ ਆਦਮੀ ਪਾਰਟੀ ਦੇ ਲੀਡਰਸ ਨੂੰ ਕਿ ਤੁਹਾਡੇ ਨਾਲ ਇਹ ਹੋਏਗਾ, ਕਿਉਂਕਿ ਮੇਰੀ ਆਦਤ ਹੈ ਮੈਂ ਸੱਚ ਬੋਲਦਾ, ਤੇ ਲੇਕਿਨ ਉਹ ਇਸ ਗੱਲ ਨੂੰ ਸਮਝ ਨਹੀਂ ਸਕੇ।
ਜੀ। ਫਿਰ ਉਹਦਾ ਖਮਿਆਜਾ ਅੱਜ ਭੁਗਤ ਰਹੇ ਆ ਨਾ, ਦੇਖੋ
ਅੱਜ ਉਹਦਾ ਇੱਕ ਖਮਿਆਜਾ ਭੁਗਤ ਰਿਹਾ ਔਰ ਇਹੀ ਕੰਮ ਹੁਣ ਦਿੱਲੀ ਤੋਂ ਜਾ ਕੇ ਪੰਜਾਬ 'ਚ ਹੋਣ ਵਾਲਾ ਹੈ।
ਜੀ
ਤੁਸੀਂ ਦੇਖਿਆ ਹੋਵੇਗਾ ਜੋ ਪੰਜਾਬ ਦੇ ਵਿੱਚ ਵੀ ਭਗਵੰਤ ਸਿੰਘ ਮਾਨ ਕਿੰਨੇ ਹੰਕਾਰੀ ਬੰਦੇ ਨੇ।
ਜੀ, ਸੱਚ ਹੈ
ਭਗਵੰਤ ਸਿੰਘ ਮਾਨ ਔਰ ਉਹਨਾਂ ਦੇ ਜਿੰਨੇ ਵੀ ਮੰਤਰੀ ਹੈਗੇ ਨੇ ਸਾਰੇ ਇੱਕ ਨੰਬਰ ਦੇ ਹੰਕਾਰ ਤੋਂ ਭਰੇ ਹੋਏ ਨੇ।
ਜੀ ਜੀ।
ਉਹ ਕਿਸੇ ਨੂੰ ਵੀ ਤੁਸੀਂ ਜਾ ਕੇ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰੋ, ਮਿਲਣ ਦੀ ਕੋਸ਼ਿਸ਼ ਕਰੋ, ਭਗਵੰਤ ਸਿੰਘ ਮਾਨ ਆਪਣੇ ਆਪ ਨੂੰ ਇਹ ਸਮਝਦਾ ਕਿ ਮੈਂ ਮੋਦੀ ਤੋਂ ਵੀ ਵੱਡਾ ਨੇਤਾ ਹੋ ਗਿਆ।
ਹਾਂਜੀ ਹਾਂਜੀ, ਸਹੀ ਹੈ।
ਤੁਸੀਂ ਇਸ ਗੱਲ ਨੂੰ ਸਮਝੋ, ਇਹ ਜਿਹੜਾ ਹੰਕਾਰ ਹੈ, ਜਨਤਾ ਕਹਿੰਦੀ ਹੈ ਮੇਰੇ ਕੰਮ ਵੀ ਕਰੋ, ਨਿਮਾਣੇ ਵੀ ਰਹੋ।
ਹਾਂ,
ਨਿਮਾਣੇ ਹੋ ਕੇ ਮੇਰਾ ਕੰਮ ਕਰੋ। ਲੇਕਿਨ ਜਨਤਾ ਨਿਮਾਣੇ ਨੂੰ ਤੇ ਪਿਆਰ ਕਰਦੀ ਹੈ, ਲੇਕਿਨ ਅਗਰ ਕੋਈ ਅਕੜ ਦਿਖਾਉਂਦਾ ਹੈ ਤੇ ਉਹਨੂੰ ਸਬਕ ਸਿਖਾਉਣ ਦੇ ਵਿੱਚ ਪਿੱਛੇ ਨਹੀਂ ਰਹਿੰਦੀ।
ਜੀ।
ਇਹ ਕੰਮ ਹੋਇਆ ਇਹਨਾਂ ਦੇ ਨਾਲ। ਇਹਨਾਂ ਨੇ ਸੇਵਾ ਪੂਰੀ ਜਿਹੜੀ ਸੇਵਾ ਕੀਤੀ ਜਾਂ ਨਹੀਂ ਕੀਤੀ, ਲੇਕਿਨ ਇਹ ਨਿਮਾਣੇ ਨਹੀਂ ਰਹੇ। ਇਹਨਾਂ ਨੇ ਪ੍ਰੇਮ ਪਿਆਰ ਵਾਲੀ ਗੱਲ ਜਿਹੜੀ ਹੈ ਉਹ ਨਹੀਂ ਕੀਤੀ। ਇਹਨਾਂ ਨੇ ਜਨਤਾ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ, ਇਹਨਾਂ ਨੂੰ ਜਨਤਾ ਨਾਲ ਪਿਆਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਇਹਨਾਂ ਨੇ ਜਨਤਾ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਸਭ ਤੋਂ ਵੱਡੀ ਪ੍ਰੋਬਲਮ ਹੈ। Punjab ਦੇ ਵਿੱਚ ਵੀ ਇਹੀ ਹਾਲ ਹੈ। ਤੁਸੀਂ ਦੇਖੋ
ਚਰਨਜੀਤ ਜੀ, ਟਾਈਮ ਕਿੱਥੋਂ ਮਿਲਦਾ? ਤੁਹਾਨੂੰ ਯਾਦ ਕਰਾਉਣਾ, ਤੁਹਾਨੂੰ ਪਤਾ ਹੀ ਹੋਵੇਗਾ, ਦਰਸ਼ਕਾਂ ਨੂੰ ਪਤਾ ਹੈ ਕਿ ਦੇਖੋ ਚੋਣਾਂ Punjab ਦੀਆਂ ਕੋਈ ਵੀ ਐਮਪੀ ਦੀਆਂ ਕੁਝ ਵੀ ਲਾ ਲਓ, ਤਾਂ ਅਰਵਿੰਦ ਕੇਜਰੀਵਾਲ ਜੀ ਵਾਕਈ ਆਪਣੀ ਜਨਤਾ ਕੇ ਧਿਆਨ ਨਹੀਂ ਦੇ ਰਹੇ ਸੀ ਦਿੱਲੀ ਵੱਲ। ਉਹ ਉਹਨਾਂ ਦਾ ਇੱਥੇ ਆਂਦਾ ਸੀ ਹੈਲੀਕਾਪਟਰ, ਜੋ ਕਿ ਭਗਵੰਤ ਮਾਨ ਭੇਜਿਆ ਜਾਂਦਾ ਸੀ।
ਜੀ।
ਕਈ ਲੋਕਾਂ ਦੇ ਸਵਾਲ ਕਮੈਂਟ ਆਏ ਹੋਏ ਨੇ ਵੀ Punjab ਦਾ ਖਜ਼ਾਨਾ ਲੁਟਾਇਆ ਜਾ ਰਿਹਾ ਉਹਨਾਂ ਦੀ ਸੈਰ ਸਪਾਟੇ ਦੇ। ਹਾਲਾਂਕਿ ਭਗਵੰਤ ਮਾਨ ਵੀ ਤੁਹਾਡੇ ਚੋਣ ਪ੍ਰਚਾਰ ਗਏ ਨੇ, ਤੁਹਾਡੇ ਸ਼ਹਿਰ 'ਚ ਗਏ ਨੇ, ਰਾਜਧਾਨੀ 'ਚ ਗਏ ਨੇ, ਪਰ ਹਾਂ ਲੋਕਾਂ ਨੇ ਨਕਾਰਿਆ।
ਨਹੀਂ, ਦੇਖੋ, ਚੋਣ ਪ੍ਰਚਾਰ ਦੇ ਵਿੱਚ ਜਾਣਾ, ਪੈਸਾ ਖਰਚ ਕਰਨਾ, ਇਹ ਤੁਹਾਨੂੰ ਕੀ ਲੱਗਦਾ ਹੈ ਬੀਜੇਪੀ ਦੇ 22 ਸਰਕਾਰਾਂ, 22 ਸਟੇਟਾਂ ਸਰਕਾਰਾਂ ਹੈਗੀਆਂ ਨੇ, ਕਿ ਉਹ ਚੋਣ ਪ੍ਰਚਾਰ ਦੇ ਵਿੱਚ ਉਹ ਆਪਣੇ ਨੇਤਾਵਾਂ ਲਈ ਪੈਸਾ ਖਰਚ ਨਹੀਂ ਕਰਦੇ?
ਜੀ ਜੀ ਜੀ। ਨਹੀਂ, ਖਰਚ ਕਰਦੇ ਆ, ਪਰ ਹਾਂ ਖਰਚ ਕਰਦੇ ਆ, ਮੈਂ ਮੰਨਦਾ ਤੁਹਾਡੀ ਗੱਲ, ਤੁਸੀਂ ਮੇਰੀ ਗੱਲ ਸਮਝੇ ਨਹੀਂ ਚਰਨਜੀਤ ਜੀ।
ਉਹ ਵੀ ਕਰਦੇ ਨੇ, ਉਹ ਵੀ ਕਰਦੇ ਨੇ। ਹਾਂ,
ਮੈਂ ਇਹ ਕਹਿਣਾ ਚਾਹੁੰਦਾ ਵੀ ਇੱਕ ਨਾ ਬਦਨਾਮੀ ਹੋ ਗਈ ਸੀ ਵੀ ਕੇਜਰੀਵਾਲ ਜੀ ਵਿਹਲੇ ਨੇ, ਉਹ ਇੱਥੇ ਦੂਜੇ ਦਿਨ ਤੁਰ ਰਹਿੰਦੇ ਨੇ, ਔਰ ਉਹ ਅੱਜ ਕੱਲ੍ਹ ਦੇਖੀ ਵੀ ਹੈ, ਦੇਖੋ ਲੋਕਾਂ ਨੇ ਸਾਫ਼ ਨਕਾਰਿਆ।
ਦੇਖੋ, ਇੱਕ ਹੋਰ ਤੁਹਾਨੂੰ Punjab ਦੀ ਗੱਲ ਸ਼ਾਇਦ ਤੁਹਾਨੂੰ ਪਤਾ ਹੋਏਗੀ, ਮੈਂ ਜ਼ਰੂਰ ਤੁਹਾਨੂੰ ਦੱਸਣਾ ਚਾਹਾਂਗਾ।
ਦੱਸੋ ਦੱਸੋ। ਹਾਂਜੀ ਹਾਂਜੀ, ਹਾਂ ਹਾਂ, ਸੁਣ ਰਹੇ ਜੀ।
ਹੈਲੋ, Punjab ਦੇ ਵਿੱਚ ਜਿਹੜੇ ਤੁਹਾਡੇ ਰਾਜ ਸਭਾ ਦੇ ਮੈਂਬਰ ਹੈਗੇ ਨੇ, ਮੈਨੂੰ ਖਬਰ ਮਿਲੀ ਹੈ ਉਹਨਾਂ ਦੀ ਕੋਠੀਆਂ ਤੇ ਵੀ ਇਹਨਾਂ ਨੇ ਕਬਜ਼ੇ ਕੀਤੇ ਹੋਏ ਨੇ।
ਹਾਂਜੀ ਜੀ, ਹਾਂਜੀ, ਸਹੀ ਗੱਲ ਹੈ।
ਦੇਖੋ, ਇਹ ਸਾਰੀਆਂ ਚੀਜ਼ਾਂ ਨਾ ਜਨਤਾ ਦੀ ਗੱਲ, ਦੇਖੋ ਦਿੱਲੀ ਤੋਂ Punjab ਦੂਰ ਨਹੀਂ, ਦਿੱਲੀ ਤੋਂ ਅਮਰੀਕਾ ਦੂਰ ਨਹੀਂ, ਅਮਰੀਕਾ ਤੋਂ ਦਿੱਲੀ ਦੂਰ ਨਹੀਂ।
ਹਾਂਜੀ ਹਾਂਜੀ।
5 ਮਿੰਟਾਂ 'ਚ ਸਾਰੀ ਗੱਲ ਪਤਾ ਚੱਲ ਜਾਂਦੀ ਹੈ। ਇਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ, ਇਹ ਸਮਝਣਾ ਪਏਗਾ ਕਿ ਜੋ ਜਨਤਾ ਦੇ ਨੌਕਰ ਨੇ, ਮੈਂ ਜਨਤਾ ਦਾ ਨੌਕਰ ਕਹਿੰਦਾ ਇਹਨਾਂ ਨੂੰ, ਕਿਉਂਕਿ ਜਨਤਾ ਦੇ ਟੈਕਸ ਤੋਂ ਪਲਣ ਵਾਲੇ ਇਹ ਪਰਜੀਵੀ ਲੋਕ ਨੇ।
ਹੂੰ ਜੀ।
ਇਹ ਪਰਜੀਵੀ ਸਾਡੇ ਜਨਤਾ ਦੇ ਸਿਰ ਦੇ ਉੱਤੇ ਬੈਠ ਕੇ ਨੱਚਣ ਦੀ ਕੋਸ਼ਿਸ਼ ਕਰਦੇ ਨੇ। ਇਹ ਬਹੁਤ ਬੁਰੀ ਗੱਲ ਹੈ, ਚਾਹੇ ਉਹ ਪ੍ਰਧਾਨ ਮੰਤਰੀ ਹੋਵੇ, ਚਾਹੇ ਉਹ ਰਾਸ਼ਟਰਪਤੀ ਹੋਵੇ, ਜੋ ਮਰਜ਼ੀ ਹੋਵੇ। ਇਹ ਜਨਤਾ ਦੇ ਨੌਕਰ ਨੇ, ਨੌਕਰੀ ਕਰਦੇ ਨੇ ਜਨਤਾ ਦੀ, ਔਰ ਜਨਤਾ ਦੇ ਸਿਰ ਤੇ ਚੜ੍ਹ ਕੇ ਨੱਚਦੇ ਨੇ।
ਸਹੀ ਗੱਲ ਜੀ।
ਇਹੀ ਕੰਮ ਇਹਨੇ ਕੋਸ਼ਿਸ਼ ਕੀਤੀ। ਲੋਕੀ ਸੋਚਦੇ ਸੀ ਅਰਵਿੰਦ ਕੇਜਰੀਵਾਲ ਜਾਂ ਭਗਵੰਤ ਸਿੰਘ ਮਾਨ ਇਹ ਕੰਮ ਨਹੀਂ ਕਰੇਗਾ, ਲੇਕਿਨ ਐਸਾ ਨਹੀਂ ਹੋਇਆ।
ਜੀ। ਜੀ ਚਰਨਜੀਤ ਜੀ, 2 ਮਿੰਟ ਮੈਂ ਤੁਹਾਨੂੰ ਕੁਝ ਗੱਲ ਦੱਸਦਾ, ਫਿਰ ਤੁਸੀਂ ਆਪਣਾ ਤਰਕ ਦਿਓ, ਕਿਉਂਕਿ ਜਿਵੇਂ ਤੁਸੀਂ ਕਿਹਾ ਵੀ ਮੈਂ ਸੱਚ ਬੋਲਦਾ ਤਾਂ ਮੈਂ ਵੀ ਥੋੜਾ ਬਹੁਤਾ ਨਿਡਰ ਨਿਰਪੱਖ ਬੋਲਦਾ। ਤੇ ਇਹ ਦੇਖੋ, ਇੱਕ ਨਾ ਸਵਾਲ ਉਠਾਇਆ ਜਾਂਦਾ ਸੀ ਸੰਸਦ ਦੇ ਵਿੱਚ ਹਰ ਵਾਰ ਸੰਜੇ ਸਿੰਘ ਵੱਲੋਂ, ਚਾਹੇ ਉਹ ਸਿਸੋਦੀਆ ਹੋਣ ਚਾਹੇ ਉਹ ਅਰਵਿੰਦ ਕੇਜਰੀਵਾਲ ਹੋਣ, ਆਪਣੇ ਆਪ ਨੂੰ ਯਾਨੀ ਬੜਾ ਸ਼ਰੀਫ ਕਹਾਉਂਦੇ ਸੀ ਮੋਦੀ ਸਾਹਿਬ ਦੇ ਅੱਗੇ। ਪਰ ਪਿਛਲੇ ਹਫਤੇ 15 ਦਿਨ ਪਹਿਲਾਂ ਮੈਂ ਇੱਕ ਵੀਡੀਓ ਵਾਇਰਲ ਹੋਈ ਸੀ, ਉਹ ਮੈਂ ਚਲਾਈ ਵੀ ਆ, ਲਾਈਵ ਕੀਤਾ ਉਸ ਤੇ, ਕਿ ਇਹਨਾਂ ਨੇ ਕਿਹਾ, ਜਿਵੇਂ ਤੁਸੀਂ ਸਟਾਰਟਿੰਗ ਕਿਹਾ ਵੀ ਅਸੀਂ ਗੱਡੀ ਲਾਂਗੇ, ਕੋਠੀ ਲਾਂਗੇ, ਇਹਨਾਂ ਕੋਲ ਜਿਹੜੀ ਸਰਕਾਰੀ ਰਿਹਾਇਸ਼ ਹੈ ਦਿੱਲੀ ਵਿੱਚ, ਉਹਨਾਂ ਦੇ ਪਰਦੇ ਪਰਦੇ ਬਦਲਣ ਵਿੱਚ 16 ਲੱਖ ਦਾ ਖਰਚਾ ਆਇਆ। ਚਲੋ ਕੋਈ ਗੱਲ ਨਹੀਂ ਜੀ। ਜਿਹੜੀਆਂ ਐਲਸੀਡੀਆਂ ਲੱਗੀਆਂ, ਸੁਣੋ ਇੱਕ ਮਿੰਟ ਸੁਣੋ ਪਲੀਜ਼, 44 ਲੱਖ ਰੁਪਏ ਐਲਸੀਡੀਆਂ, ਤੇ ਜਿਹੜੇ ਸ਼ਾਵਰ ਨਾਲ ਨਹਾਉਂਦੇ ਨੇ ਉਹ 5 ਕਰੋੜ ਰੁਪਏ ਦਾ ਸ਼ਾਵਰ ਹੈ ਜਿੰਨਾ ਇਹ ਰੋਜ਼ ਨਹਾਉਂਦੇ ਨੇ।
ਜੀ ਜੀ
ਤਾਂ ਤੁਸੀਂ ਦੂਜਿਆਂ ਦਾ ਕਹਿ ਰਹੇ ਹੋ ਵੀ ਉਹ ਪੈਸਾ ਖਾਂਦੇ ਨੇ, ਇਹ ਖਾਂਦੇ ਨੇ, ਵੀ ਤੁਸੀਂ ਇੰਨਾ ਪੈਸਾ ਕਿੱਥੋਂ ਲਾ ਰਹੇ ਹੋ?
ਜੀ,
ਪੈਸਾ ਤਾਂ ਲੋਕਾਂ ਦਾ ਹੈ ਤੁਹਾਡੇ ਕੋਲ।
ਬਿਲਕੁਲ ਬਿਲਕੁਲ, ਮੈਂ ਇਹੀ ਗੱਲ ਕਹਿ ਰਿਹਾ।
ਜੀ
ਇਹ ਜਿਹੜਾ ਲੋਕਾਂ ਦਾ ਪੈਸਾ ਹੈ, ਉਸ ਪੈਸੇ ਨੂੰ ਆਪਣੀ ਮਰਜ਼ੀ ਨਾਲ ਯੂਜ਼ ਕਰਕੇ ਆਪਣੇ ਭਲੇ ਲਈ ਜਦੋਂ ਖਰਚ ਕਰਦੇ ਨੇ ਨਾ, ਉਦੋਂ ਜਨਤਾ ਦੇਖੋ ਬੋਲਦੀ ਭਾਵੇਂ ਨਹੀਂ, ਉਹਨੂੰ ਸਮਝ ਆ ਜਾਂਦਾ ਹੈ ਕਿ ਮੇਰੇ ਨਾਲ ਗਲਤ ਹੋ ਰਿਹਾ ਹੈ।
ਹਾਂਜੀ, ਕਿਉਂਕਿ ਦੇਖੋ ਤੁਸੀਂ ਡਰਾਮਾ ਕੀਤਾ, ਅਸੀਂ ਯਮੁਨਾ ਦੀ ਸਫਾਈ ਕਰਾ ਰਹੇ ਹਾਂ, ਅਸੀਂ ਲੋਕਾਂ ਦੇ ਘਰਾਂ 'ਚ ਪਾਣੀ ਪਹੁੰਚਾ ਰਹੇ ਹਾਂ, ਅਸੀਂ ਮੁਫਤ ਸਿੱਖਿਆ ਦੇ ਰਹੇ ਹਾਂ।
ਇਸੇ ਕਰਕੇ
ਜੇਕਰ ਤੁਸੀਂ ਇੰਨੀ ਸਿੱਖਿਆ ਦਿੰਦੇ ਤਾਂ ਅੱਜ ਦਿੱਲੀ ਦੇ ਵਿੱਚ ਇੰਨਾ ਜਿਹੜਾ ਨੌਜਵਾਨ 2.5 ਲੱਖ ਨੌਜਵਾਨ ਬੇਰੁਜ਼ਗਾਰ ਬੈਠਾ ਜੀ, ਅੱਜ ਵੀ ਦੀ ਰਿਪੋਰਟ ਹੈ ਮੇਰੇ ਕੋਲ ਦੁਪਹਿਰ ਦੀ, ਫਿਰ ਇੰਨਾ ਨੌਜਵਾਨ ਬੇਰੁਜ਼ਗਾਰ ਕਿਉਂ ਹੈ?
ਨਹੀਂ, ਉਹਦੇ ਵਿੱਚ ਤੁਹਾਨੂੰ ਮੈਂ ਬਾਰ-ਬਾਰ ਇੱਕ ਗੱਲ ਕਹਿ ਰਿਹਾ, ਦੇਖੋ ਮੈਂ ਤੁਹਾਨੂੰ ਬਾਰ-ਬਾਰ, ਮੈਂ ਰਾਜ ਸਭਾ ਦੇ ਦਿੱਲੀ ਦੇ ਵਿੱਚ ਨਾ 7 MP ਨੇ, ਮੈਂਬਰ ਆਫ ਪਾਰਲੀਮੈਂਟ, ਉਹ ਵੀ ਭਾਰਤੀ ਜਨਤਾ ਪਾਰਟੀ ਦੇ ਹੈਗੇ ਨੇ, ਬੀਜੇਪੀ ਦੇ ਹੈਗੇ ਨੇ।
ਓਕੇ ਜੀ
ਅੱਧੀ ਤੋਂ ਜ਼ਿਆਦਾ ਸਰਕਾਰ ਨਾ ਬੀਜੇਪੀ ਦੇ ਕਹਿਣ ਤੇ ਚੱਲਦੀ ਹੈ।
ਜੀ ਜੀ, ਸਹੀ ਗੱਲ ਹੈ।
ਤੁਸੀਂ ਇਸ ਗੱਲ ਨੂੰ ਸਮਝੋ ਔਰ ਤੁਹਾਨੂੰ ਸਮਝਣਾ ਪਏਗਾ, ਬੀਜੇਪੀ ਕੋਈ ਦੁੱਧ ਦੀ ਧੁਲੀ ਹੋਈ ਪਾਰਟੀ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ,
ਬੀਜੇਪੀ ਦੁਨੀਆ ਦੀ ਸਭ ਤੋਂ ਜ਼ਿਆਦਾ ਭ੍ਰਸ਼ਟ ਪਾਰਟੀ ਹੈ। ਮੈਂ ਤੁਹਾਡੇ ਚੈਨਲ ਤੇ ਖੁੱਲੇ ਤੌਰ ਤੇ ਕਹਿ ਰਿਹਾ।
ਨਹੀਂ ਮੈਂ ਕਈ ਵਾਰ ਕਹਿ ਚੁੱਕਿਆ ਜੀ, ਤੁਸੀਂ ਦੱਸੋ ਫਿਰ ਮੈਂ ਤੁਹਾਡੀ ਗੱਲ ਨੂੰ ਪੂਰਾ ਵੀ ਕਰਾਂਗਾ
ਹਾਂ ਜੀ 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 ਜੀ, ਪੂਰੇ ਸੰਸਾਰ ਦੇ ਵਿੱਚ ਤੁਸੀਂ ਦੇਖ ਲਓ, ਭਾਰਤੀ ਜਨਤਾ ਪਾਰਟੀ ਜਿਹੜੀ ਕਹਿੰਦੀ ਸੀ ਜਨਤਾ ਪਾਰਟੀ, ਜਨਤਾ ਦਾ ਮਤਲਬ ਕੀ ਹੁੰਦਾ?
ਜੀ।
ਜਨਤਾ ਦੀ ਪਾਰਟੀ,
ਲੋਕਾਂ ਦੀ ਪਾਰਟੀ ਸਾਡੀ ਆਪਣੀ
ਲੋਕਾਂ ਦੀ ਪਾਰਟੀ।
ਜੀ।
ਔਰ ਸੰਵਿਧਾਨ 'ਚ ਲਿਖਿਆ ਹੋਇਆ to the people, by the people, for the people.
Yes, ਠੀਕ ਹੈ ਜੀ।
ਇਹ ਤੇ ਸੰਵਿਧਾਨ ਨੂੰ ਮੰਨਦੇ ਹੀ ਨਹੀਂ, ਇਹ ਸੰਵਿਧਾਨ ਨੂੰ ਬਿਲਕੁਲ ਨਹੀਂ ਮੰਨਦੇ।
ਜੀ
ਤੁਸੀਂ ਦੇਖੋ, ਜਿਸ ਭਾਰਤੀ ਜਨਤਾ ਪਾਰਟੀ ਦੇ ਉੱਤੇ, ਆਰਐਸਐਸ ਦੇ ਉੱਤੇ ਕਈ ਸਾਲਾਂ ਦਾ ਪ੍ਰਤੀਬੰਧ ਲੱਗਿਆ ਹੋਇਆ ਸੀ ਕਿ ਆਤੰਕੀ ਸੰਗਠਨ ਹੈਗਾ ਆਰਐਸਐਸ, ਉਸ ਆਤੰਕੀ ਸੰਗਠਨ ਦੇ ਤਮਗੇ ਨੂੰ ਹੁਣੇ ਅਮਿਤ ਸ਼ਾਹ ਨੇ ਉਹ ਪ੍ਰਤੀਬੰਧ ਨੂੰ ਹਟਾਇਆ ਕੁਝ ਸਾਲ ਪਹਿਲੇ, ਪਿਛਲੇ ਸਾਲ।
ਜੀ, ਕਿੱਡੀ ਕਿੱਡੀ ਵੱਡੀ ਗੱਲ ਹੈ, ਦੇਖੋ ਕਿੱਡੀ ਵੱਡੀ ਗੱਲ ਹੈ।
ਤੁਸੀਂ ਇਹ ਦੇਖੋ ਕਿੱਡੀ ਵੱਡੀ ਗੱਲ ਹੈ ਕਿ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਆਤੰਕੀ ਸੰਗਠਨ ਹੈਗਾ, ਉਹ ਭਾਰਤੀ ਜਨਤਾ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ।
ਹਾਂ, ਔਰ ਦੇਖੋ ਮੰਨਦੇ ਆ, ਮੈਂ ਹੁਣ ਤੁਹਾਡੀ ਗੱਲ ਧਿਆਨ ਨਾਲ, ਠੀਕ ਹੈ, ਤੁਹਾਨੂੰ ਯਾਦ ਹੋਣਾ ਤੁਹਾਡੇ ਦਿੱਲੀ ਦੇ ਵਿੱਚ ਆਪਣੀਆਂ ਕੁੜੀਆਂ ਨੇ, ਇਹਨਾਂ ਦੀ ਇੱਕ ਪਹਿਲਾ ਮੋਦੀ ਦਾ ਨਾਰਾ ਸੀ ਮੈਨੀਫੈਸਟੋ ਦੇ ਵਿੱਚ ਜਦੋਂ ਪਹਿਲੀ ਵਾਰ ਬਣੇ ਸੀ ਵੀ ਬੇਟੀ ਪੜਾਓ ਬੇਟੀ ਬਚਾਓ ਬੇਟੀ ਪੜਾਓ, ਯਾਦ ਹੋਣਾ ਤੁਹਾਨੂੰ। ਤੇ ਉਹ ਉਦੋਂ ਬੇਟੀਆਂ ਦਾ ਸਮੇਂ ਕਿੱਥੇ ਜਦੋਂ ਤੁਹਾਡੇ ਦਿੱਲੀ ਦੇ ਵਿੱਚ ਉਹ ਰੈਸਲਰ ਕੁੜੀਆਂ ਜਿਹੜੀਆਂ ਕਿ ਸੋਨੇ ਦਾ ਤਗਮਾ ਲੈ ਕੇ ਆਈਆਂ, ਉਹ ਕੁੱਟੀਆਂ ਗਈਆਂ, ਮਾਰੀਆਂ ਗਈਆਂ, ਉਹ ਚੇਅਰਮੈਨ ਤੇ ਕੋਈ ਪਰਚਾ ਨਹੀਂ ਹੋਇਆ, ਸੁਪਰੀਮ ਕੋਰਟ ਦਾ ਆਰਡਰ ਸੀ।
ਜੀ
ਉਦੋਂ ਮੋਦੀ ਸਾਹਿਬ ਕੁਝ ਵੀ ਨਹੀਂ ਬੋਲੇ।
ਜੀ, ਮੋਦੀ ਸਾਹਿਬ ਕੁਝ ਨਹੀਂ ਬੋਲੇ ਔਰ ਮੋਦੀ ਸਾਹਿਬ ਕਦੀ ਬੋਲਣਗੇ ਵੀ ਨਹੀਂ।
ਜੀ
ਮੋਦੀ ਸਾਹਿਬ, ਮੈਂ ਤੁਹਾਨੂੰ ਕਹਿ ਰਿਹਾ, ਮੋਦੀ ਸਾਹਿਬ ਇੱਥੇ ਤੇ ਛੋੜੋ, ਮੋਦੀ ਸਾਹਿਬ ਜਿਹੜਾ ਮਣੀਪੁਰ ਕਿੰਨਾ ਵੱਡਾ ਸੜ ਰਿਹਾ, ਅੱਜ ਵੀ ਸੜ ਰਿਹਾ, ਉੱਥੇ ਕੁਝ ਨਹੀਂ ਬੋਲੇ।
ਜੀ
ਮੋਦੀ ਸਾਹਿਬ 700 ਸਾਡੇ ਸਿੰਘ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਏ, ਮੋਦੀ ਸਾਹਿਬ ਉੱਥੇ ਕੁਝ ਨਹੀਂ ਬੋਲੇ।
ਜੀ ਜੀ ਦੇਖੋ, ਉਹ ਡੱਲੇਵਾਲ ਸਾਹਿਬ ਬੈਠੇ ਹੈ।
ਮੋਦੀ ਸਾਹਿਬ,
ਡੱਲੇਵਾਲ ਸਾਹਿਬ ਨੂੰ ਅੱਜ 74ਵਾਂ 75ਵਾਂ ਦਿਨ ਹੋ ਗਿਆ, ਮੈਂ ਲਗਾਤਾਰ ਕਵਰ ਕਰਦਾ, ਉਹ ਭੁੱਖੇ ਪਿਆਸੇ ਬੈਠੇ ਆ, ਉਹਨਾਂ ਦੀ ਆਪਣੀ ਫਸਲ ਖਰਾਬ ਹੋ ਚੁੱਕੀ ਹੈ।
ਹਾਂ
ਹਾਲਾਂਕਿ 14 ਤਰੀਕ ਨੂੰ ਮੀਟਿੰਗ ਹੋਣੀ ਹੈ, ਉਦੋਂ ਮੋਦੀ ਸਾਹਿਬ ਦਾ ਕੋਈ ਜਵਾਬ ਨਹੀਂ ਆਂਦਾ।
ਹਾਂਜੀ
ਕੀ ਗੱਲ? ਉਹ ਕਾਲੇ ਕਾਨੂੰਨ ਤਾਂ 2020 ਧਰਨੇ ਵਿੱਚ ਕਿਹਾ ਗਿਆ ਸੀ ਵਰਬਲੀ, ਉਹ ਗਲਤੀ ਹੋਈ ਕਿਸਾਨਾਂ ਤੋਂ। ਉਹ ਡੱਲੇਵਾਲ ਸਾਹਿਬ ਨੇ ਕਿਹਾ ਵੀ ਹੈ, ਕਹਿੰਦੇ ਮੈਂ ਉਸ ਸਮੇਂ ਰੋਕਿਆ ਸੀ ਬਾਕੀ ਕਿਸਾਨ ਆਗੂਆਂ ਨੂੰ ਵੀ ਤੁਸੀਂ ਲਿਖਤੀ ਲੈ ਕੇ ਜਾਓ। ਤਾਂ ਤੁਸੀਂ ਸਹੀ ਕਹਿ ਰਹੇ ਹੋ, 798 ਕਿਸਾਨ ਸ਼ਹੀਦ ਹੋਏ, ਉਹ ਜਿਹਦੇ ਵਿੱਚ ਦੀਪ ਸਿੱਧੂ ਮਰਹੂਮ ਉਹ ਵੀ ਸੀ।
ਜੀ।
ਤੇ ਦੇਖੋ
ਇਹ ਤੁਸੀਂ ਨਾਲੇ ਤੁਸੀਂ ਇਹ ਦੇਖੋ, ਟਹਿਣੀ ਅਮਿਤ ਜਿਹੜਾ ਟਹਿਣੀ ਹੈਗਾ, ਰਾਜ ਗ੍ਰਹਿ ਮੰਤਰੀ, ਉਹਦੇ ਪੁੱਤਰ ਨੇ ਆਪਣੀ ਵੱਡੀ ਜੀਪ ਸਿੰਘਾਂ ਦੇ ਉੱਤੇ ਚੜਾਤੀ, ਕਿੰਨੇ ਉਹਨੇ ਕੁਚਲ ਕੇ ਮਾਰ ਦਿੱਤੇ, ਔਰ ਉਹ ਅੱਜ ਜੇਲ੍ਹ 'ਚ ਨਹੀਂ ਹੈਗਾ, ਜੇਲ੍ਹ 'ਚ ਛੁੱਟਿਆ ਬੈਠਾ, ਤੁਸੀਂ ਇਹ ਦੇਖ ਰਹੇ ਹੋ।
ਹਾਂਜੀ, ਹਾਂ ਜੀ, ਸਹੀ ਗੱਲ ਹੈ। ਉਹ ਦੇਖੋ, ਅਸੀਂ ਕਈ ਵਾਰ ਮੈਂ ਨਾ ਕਈ ਵਾਰ ਇਹ ਮੁੱਦਾ ਚੱਕਦਾ ਵੀ ਦੇਖੋ ਬੰਦੀ ਸਿੰਘ ਹੈ, ਇੰਨੇ ਸਾਲਾਂ ਆਪਣੀ ਸਜ਼ਾ ਕੱਟ ਕੇ ਬੈਠੇ ਆ।
ਔਰ ਤੁਸੀਂ ਜਿਹੜੀ
ਚਲੋ ਇਕੱਲੇ ਬੰਦੀ ਸਿੰਘ ਨਹੀਂ, ਜਿਹੜੇ ਵੀ ਹੈਗੇ ਨੇ ਬੰਦੇ ਆਪਣੀ ਸਜ਼ਾ ਕੱਟ ਕੇ ਬੈਠੇ ਨੇ। ਤੁਹਾਡੀ ਵਾਰ ਦਾ ਕਾਨੂੰਨ ਤੁਸੀਂ ਰਾਤੋਂ ਰਾਤ ਚੇਂਜ ਕਰ ਦਿੱਤਾ ਅਰਵਿੰਦ ਕੇਜਰੀਵਾਲ ਦੇ ਲਈ, ਤੇ ਇਹ ਲੋਕ ਜਿਹੜੇ ਇੰਨੇ ਸਾਲਾਂ ਬੈਠੇ ਆ ਇਹਨਾਂ ਨੂੰ ਕਿਉਂ ਨਹੀਂ ਬਾਹਰ ਕੱਢਦੇ? ਇਹ ਮੈਂ ਕਈ ਵਾਰ ਸਵਾਲ ਉੱਠਦਾ, ਤੁਸੀਂ ਵੀ ਆਪਣਾ ਤਰਕ ਦਿਓ ਇਸ ਤੇ।
ਦੇਖੋ ਜੀ, ਬੰਦੀ ਸਿੰਘ, ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਬੰਦੀ ਸਿੰਘ 100% ਬੇਕਸੂਰ ਨੇ, 100% ਬੇਕਸੂਰ ਨੇ।
ਜੀ ਜੀ।
ਔਰ ਇਹਨਾਂ ਨੇ ਅਸਲ ਗੱਲ ਹੈ ਕਿ ਬੇਕਸੂਰ ਜੇਲ੍ਹਾਂ 'ਚ ਨੇ ਔਰ ਅਪਰਾਧੀ ਜਿਹੜੇ ਨੇ ਉਹ ਰਾਜਨੀਤੀ 'ਚ ਵੜ ਕੇ ਪਾਰਲੀਮੈਂਟ ਵਿੱਚ ਔਰ ਸੰਸਦਾਂ ਦੇ ਵਿੱਚ ਔਰ ਵਿਧਾਨ ਸਭਾ ਦੇ ਵਿੱਚ ਵੜ ਕੇ ਜ਼ਿਆਦਾ ਤੋਂ ਜ਼ਿਆਦਾ ਕਰਪਸ਼ਨ ਕਰ ਰਹੇ ਨੇ, ਜ਼ਿਆਦਾ ਤੋਂ ਜ਼ਿਆਦਾ ਕ੍ਰਾਈਮ ਕਰ ਰਹੇ ਨੇ, ਔਰ ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ।
ਚਲੋ
ਇੱਕ ਤੁਸੀਂ 200-500 ਰੁਪਏ ਦੀ ਚੋਰੀ ਕਰਕੇ ਇੱਕ ਬੰਦੇ ਨੂੰ ਪਕੜ ਲੈਂਦੇ ਹੋ, ਇਹ ਕਰੋੜਾਂ ਅਰਬਾਂ ਰੁਪਏ ਦੀਆਂ ਚੋਰੀਆਂ ਕਰ ਜਾਂਦੇ ਨੇ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ।
ਹਾਂ, ਚਲੋ ਚਰਨਜੀਤ ਜੀ, ਇੱਕ ਆਖਰੀ ਸਵਾਲ ਆਪਣੇ ਦਰਸ਼ਕ ਵੀ ਜਾਂਦੇ ਆ। ਮੈਨੂੰ ਮੈਸੇਜ ਆਇਆ, ਕਿਸੇ ਆਪਣੇ ਪੱਤਰਕਾਰ ਨੇ ਜੁੜਦੇ ਨੇ, ਉਹਨਾਂ ਦਾ ਮੈਨੂੰ WhatsApp message ਆਇਆ, ਉਹ ਤੁਹਾਨੂੰ ਪੁੱਛਾਂਗਾ ਵੀ ਕੀ ਆਪ ਪਾਰਟੀ ਨੂੰ ਅੱਜ ਸ਼ੀਸ਼ਾ ਦਿਖਾਇਆ ਬੀਜੇਪੀ ਨੇ ਕਿ ਨਹੀਂ? ਦਿਓ ਜਵਾਬ।
ਦੇਖੋ ਜੀ, ਬੀਜੇਪੀ ਨੇ ਆਪ ਆਦਮੀ ਨੂੰ ਸ਼ੀਸ਼ਾ ਹੀ ਨਹੀਂ ਦਿਖਾਇਆ।
ਜੀ
ਆਪ ਪਾਰਟੀ ਨੂੰ ਬੀਜੇਪੀ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਤੂੰ ਮੇਰੇ ਸਾਹਮਣੇ ਕੀੜੀ ਹੈ, ਕੀੜੀ।
ਜੀ।
ਔਰ ਉਹ ਕੀੜੀ ਸਾਬਿਤ ਕਰ ਦਿੱਤਾ। ਜਿਹੜਾ ਕੇਜਰੀਵਾਲ ਇਹ ਕਹਿੰਦਾ ਸੀ, ਮੋਦੀ ਜੀ ਨੂੰ ਕਹਿੰਦਾ ਸੀ ਕਿ ਭਾਈ ਆਪ ਜੀ ਇਸ ਜਨਮ ਮੇਂ ਮੁਝੇ ਨਹੀਂ ਹਰਾ ਸਕਤੇ, ਇਹ ਵੀ ਗੱਲ ਸਮਝਣੀ ਹੋਏਗੀ, ਕਿਸੇ ਆਦਮੀ ਨੂੰ ਇੰਨਾ ਹੰਕਾਰੀ ਵੀ ਨਹੀਂ ਹੋਣਾ ਚਾਹੀਦਾ ਕਿ ਉਹ ਇਹ ਕਹਿ ਦੇ ਕਿ ਕੋਈ ਮੇਰੇ ਕੋ ਹਰਾ ਨਹੀਂ ਸਕਦਾ।
ਹਾਂ
ਇਹ ਗੱਲ ਵੀ, ਇਹ ਦੇਖੋ ਗੁਰਬਾਣੀ ਦੇ ਅਨੁਸਾਰ ਇਹ ਗੱਲ ਬਿਲਕੁਲ ਕਿਤੇ ਵੀ ਨਹੀਂ ਟਿਕਦੀ।
ਜੀ। ਦੇਖੋ, ਇਹਦਾ ਆਉਣ ਵਾਲਾ ਹੁਣ ਅਗਲਾ ਨਿਸ਼ਾਨਾ ਫਿਰ ਭਗਵੰਤ ਮਾਨ ਸਾਹਿਬ ਵੀ ਨੇ ਪੰਜਾਬ 'ਚ।
ਇਸ ਕਰਕੇ ਭਗਵੰਤ ਮਾਨ ਦੀ ਸਰਕਾਰ ਖਤਰੇ 'ਚ ਹੈ ਜੀ। ਅੱਜ ਤੋਂ ਨੋਟ ਕਰ ਲਓ, ਟਾਈਮ ਹੋਇਆ ਤੁਹਾਡਾ 4:30, ਤਰੀਕ ਹੈਗੀ 8 ਤਰੀਕ।
ਜੀ ਜੀ ਜੀ।
ਭਗਵੰਤ ਮਾਨ ਦੀ ਸਰਕਾਰ ਖਤਰੇ 'ਚ ਹੈ। ਕਦੀ ਵੀ ਭਗਵੰਤ ਮਾਨ ਦੀ ਸਰਕਾਰ ਇੱਥੇ ਪੰਜਾਬ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲਾਗੂ ਹੋ ਸਕਦਾ ਹੈ।
ਚਲੋ ਚਰਨਜੀਤ ਜੀ, ਤੁਸੀਂ ਆਪਣਾ ਕੀਮਤੀ ਸਮੇਂ ਦਿੱਤਾ, ਸਾਨੂੰ ਪੂਰੀ ਅਪਡੇਟ ਦੇ ਰਹੇ ਹੋ ਸਵੇਰ ਤੋਂ ਲੈ ਕੇ ਹੁਣ ਤੱਕ, ਤੇ ਤੁਹਾਡਾ ਇਸ ਲਈ ਬਹੁਤ ਬਹੁਤ ਧੰਨਵਾਦ ਸਰ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਇਹ ਸਾਡੇ ਸੀਨੀਅਰ ਪੱਤਰਕਾਰ ਦਿੱਲੀੋਂ ਸਾਨੂੰ ਸਵੇਰ ਦੀ ਅਪਡੇਟ ਦੇ ਰਹੇ ਨੇ ਤੇ ਅਖੀਰ ਜੋ ਨਿਚੋੜ ਕੱਢਿਆ ਸੀ, ਇਹੀ ਨਿਚੋੜ ਹੈ ਕਿ ਆਪ ਪਾਰਟੀ ਨੂੰ ਬੀਜੇਪੀ ਨੇ ਬਹੁਤ ਵੱਡਾ ਝਟਕਾ ਦਿੱਤਾ ਹੈ। ਸੌਰੀ, ਬੀਜੇਪੀ ਨੇ, ਹਾਂ, ਬੀਜੇਪੀ ਝਟਕਾ ਦਿੱਤਾ ਕਿਉਂਕਿ ਆਪ ਪਾਰਟੀ ਦੇ ਵੀ ਯਾਨੀ ਕਿ ਜਿਹੜੇ ਕਹਿ ਲਈਏ ਮੀਡੀਆ ਸਲਾਹਕਾਰ, ਉਹ ਸਹੀ ਰਾਹਾਂ ਤੇ ਨਹੀਂ ਚੱਲ ਰਹੇ ਸੀ, ਸਹੀ ਲੋਕਾਂ ਵੱਲੋਂ ਜੋ ਮੰਗਾਂ ਸੀ ਉਹ ਨਹੀਂ ਦੱਸੀਆਂ ਜਾ ਰਹੀਆਂ ਸੀ। ਕੇਜਰੀਵਾਲ ਹੋਵੇ ਚਾਹੇ ਕੋਈ ਵੀ ਨੇਤਾ ਹੋਵੇ, ਤੇ ਜਿਹਦਾ ਅੱਜ ਖਮਿਆਜਾ ਭੁਗਤਣਾ ਪਿਆ ਆਪ ਪਾਰਟੀ ਨੂੰ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਵੱਡੇ ਵੱਡੇ ਕਈ ਦਿੱਗਜ ਨੇਤਾ ਨੂੰ ਅੱਜ ਮੂੰਹ ਦਾ ਹਾਰ ਦਾ ਸਾਹਮਣਾ ਕਰਨਾ ਪਿਆ। ਤੇ ਇਹ ਹੁਣ ਜਿਵੇਂ ਸਾਡੇ ਪੱਤਰਕਾਰ ਕਹਿ ਰਹੇ ਸੀ, ਸਹੀ ਕਹਿ ਰਹੇ ਸੀ ਕਿ ਆਉਣ ਵਾਲਾ ਸਮੇਂ punjab ਦੇ ਲਈ ਵੀ ਹੁਣ ਖਤਰੇ ਦੀ ਘੰਟੀ ਵੱਜ ਚੁੱਕੀ ਹੈ, ਕਿਉਂਕਿ ਭਗਵੰਤ ਮਾਨ ਸਾਹਿਬ ਵੀ ਚੱਲਦੇ ਨੇ ਅਰਵਿੰਦ ਕੇਜਰੀਵਾਲ ਦੇ ਨਕਸ਼ੇ ਕਦਮਾਂ ਤੇ, ਤੇ ਜਲਦੀ ਹੀ ਇਹਨਾਂ ਨੂੰ ਵੀ ਕੁਝ ਸੋਚਣਾ ਪਏਗਾ, ਨਹੀਂ ਤਾਂ punjab ਦੇ ਲੋਕ ਇਹਨਾਂ ਨੂੰ ਨਕਾਰ ਦੇਣਗੇ, ਜਿਵੇਂ ਅੱਜ ਦਿੱਲੀ ਵਿੱਚ ਹੋਇਆ। ਤਾਂ ਉਹ ਸਮਾਂ ਦੂਰ ਨਹੀਂ, ਕਿਉਂਕਿ ਇਹਨਾਂ ਕੋਲ ਵੀ ਰਹਿ ਗਿਆ 1.5 ਸਾਲ ਦਾ ਟਾਈਮ। ਤੇ ਦੋਸਤੋ, ਇਹ ਸਾਡੀ ਸੀਗੀ ਅੱਜ ਦੀ ਪੂਰੇ ਸਵੇਰ ਤੋਂ ਲੈ ਕੇ ਹੁਣ ਤੱਕ ਜੋ ਨਤੀਜੇ ਆਏ, ਕਿਵੇਂ ਸਰਕਾਰ ਬਣੀ, ਕਿਵੇਂ ਬੀਜੇਪੀ ਨੇ ਡੰਡਾ ਤੰਤਰ ਕਹਿ ਲਈਏ ਜਾਂ ਪੈਸਾ ਦੇ ਕੇ, ਜਿਵੇਂ ਵੀ ਸਾਡੇ ਪੱਤਰਕਾਰ ਸਾਹਿਬ ਨੇ ਸਹੀ ਕਿਹਾ ਵੀ ਉਹ ਡਰਦੇ ਨਹੀਂ, ਡਰਨਾ ਚਾਹੀਦਾ ਵੀ ਨਹੀਂ। ਤੇ ਜੋ ਲੋਕ ਸਾਡੇ ਇਸ ਮੁੱਦੇ ਨਾਲ ਸਹਿਮਤ ਨੇ, ਆਪਣੇ ਆਪਣੇ ਕਮੈਂਟ ਕਰਕੇ ਰਾਏ ਜ਼ਰੂਰ ਦਿਓ, ਕਿਉਂਕਿ ਇਹ ਰਾਏ ਤੁਹਾਡੇ punjab ਦੇ ਆਉਣ ਵਾਲੇ ਭਵਿੱਖ ਦੇ ਲਈ ਹੈ, ਤਾਂ ਕਿ ਜਿਹੜੇ ਮੰਤਰੀ ਨੇ, ਸੰਤਰੀ ਨੇ, ਸੁੱਤੇ ਹੋਏ ਨੇ ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ, ਇਹਨਾਂ ਦੇ ਕੰਨ ਤੇ ਅੱਖਾਂ ਖੋਲਣਗੇ ਤੁਹਾਡੇ ਕਮੈਂਟ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਤਾਂ ਕਿ ਦਿੱਲੀ ਦੀ ਘਟਨਾ punjab ਵਿੱਚ ਨਾ ਵਾਪਰੇ। ਸੋ ਦੋਸਤੋ, ਇਹ ਸੀਗਾ ਲਾਈਵ ਦਾ ਅੱਜ ਦਾ ਮੁੱਦਾ। ਫੇਰ ਤੁਹਾਡੇ ਨਾਲ ਜੁੜਾਂਗਾ ਕੋਈ ਹੋਰ ਮੁੱਦਾ ਲੈ ਕੇ, ਉਦ ਤੱਕ ਮੈਨੂੰ ਦਿਓ।